ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਅੱਜ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਸਾਨੂੰ ਕਿਸੇ ਵੀ ਮੂਰਤ ਜਾਂ ਸੂਰਤ ਦੇ ਅੱਗੇ ਸਿਰ ਝੁਕਾਉਣਾ ਚਾਹੀਦਾ ਆ ਕਿ ਨਹੀਂ ਝੁਕਾਉਣਾ ਚਾਹੀਦਾ। ਪ੍ਰਭੂ ਦਾ ਵਚਨ ਸਾਨੂੰ ਕੀ ਕਹਿੰਦਾ ਹੈ? ਵੇਖੋ, ਪੜਾਂਗੇ ਅਸੀਂ ਕੂਚ ਦੀ ਕਿਤਾਬ, ਉਹਦਾ ਵੀਹ ਬਾਬ, ਉਹਦੀ ਤਿੰਨ ਆਇਤ ਵਿੱਚ ਲਿਖਿਆ ਕਿ ਮੇਰੇ ਸਨਮੁਖ ਤੇਰੇ ਲਈ ਦੂਜੇ ਦੇਵਤੇ ਨਾ ਹੋਣ। ਵੇਖੋ, ਜਿੰਦਾ ਖੁਦਾ ਨੇ ਕਿਹਾ ਕਿ ਮੈਨੂੰ ਛੱਡ ਕੇ ਦੂਸਰੇ ਦੇਵਤੇ ਤੇਰੇ ਲਈ ਨਾ ਹੋਣ, ਦੂਸਰੇ ਦੇਵਤੇ ਦੇ ਅੱਗੇ ਤੂੰ ਨਹੀਂ ਜਾਣਾ ਮੈਨੂੰ ਛੱਡ ਕੇ। ਹਾਲੇਲੂਇਆ। ਅੱਗੇ ਵਚਨ ਚਾਰ ਵਚਨ ਚ ਲਿਖਿਆ, ਤੂੰ ਆਪਣੇ ਲਈ ਘੜੀ ਹੋਈ ਮੂਰਤ ਨਾ ਬਣਾਵੀਂ, ਨਾ ਕਿਸੇ ਚੀਜ਼ ਦੀ ਸੂਰਤ ਜਿਹੜੀ ਉੱਪਰ ਆਕਾਸ਼ ਦੇ ਵਿੱਚ ਆ, ਜਾਂ ਜਿਹੜਾ ਹੇਠਾਂ ਧਰਤੀ ਉੱਤੇ ਆ, ਤੇ ਜਿਹੜੀ ਧਰਤੀ ਦੇ ਹੇਠਲੇ ਪਾਣੀਆਂ ਦੇ ਵਿੱਚ ਆ। ਪ੍ਰਭੂ ਨੇ ਕਿਹਾ ਕੋਈ ਵੀ ਘੜੀ ਹੋਈ ਮੂਰਤ, ਚਾਹੇ ਪੱਥਰ ਦੀ ਆ, ਚਾਹੇ ਲੱਕੜ ਦੀ ਆ, ਚਾਹੇ ਕਾਗਜ਼ ਦੀ ਆ, ਚਾਹੇ ਕਿਸੇ ਵੀ ਤਰੀਕੇ ਦੀ ਬਣਾਈ ਹੋਈ ਆ, ਖੁਦਾ ਨੇ ਕਿਹਾ ਕੋਈ ਵੀ ਮੂਰਤ ਨਹੀਂ ਬਣਾਉਣੀ, ਤੇ ਨਾ ਹੀ ਅਸਮਾਨ ਤੇ ਹੋਵੇ ਇਹੋ ਜਿਹੀ ਕੋਈ ਸੂਰਤ, ਨਾ ਧਰਤੀ ਤੇ, ਤੇ ਨਾ ਧਰਤੀ ਦੇ ਥੱਲੇ, ਤੇ ਨਾ ਪਾਣੀਆਂ ਦੇ ਵਿੱਚ ਕੋਈ ਇਹੋ ਜਿਹੀ ਸੂਰਤ ਹੋਵੇ ਜਿਹਨੂੰ ਤੂੰ ਬਣਾ ਕੇ ਤੇ ਇਹਨੂੰ ਕਵੇਂ ਕਿ ਇਹ ਮੇਰਾ ਕੀ ਆ, ਰੱਬ ਆ। ਵੇਖੋ ਭੈਣ ਭਰਾਓ, ਇਹ ਹੁਕਮ ਖੁਦਾ ਨੇ ਆਪਣੇ ਦਾਸ ਮੂਸਾ ਨੂੰ ਆਪਣੇ ਹੱਥਾਂ ਦੀ ਉਂਗਲੀਆਂ ਦੇ ਉੱਤੇ ਲਿਖ ਕੇ ਦਿੱਤੇ। ਹਾਲੇਲੂਇਆ। ਇਹ ਦਸ ਹੁਕਮ ਖੁਦਾ ਨੇ ਆਪ ਆਪਣੀਆਂ ਉਂਗਲਾਂ ਦੇ ਨਾਲ ਲਿਖ ਕੇ ਫੱਟੀ ਦੇ ਉੱਤੇ ਦਿੱਤੇ ਕਿ ਇਹ ਕੰਮ ਨਹੀਂ ਕਰਨਾ। ਇਹ ਸਭ ਤੋਂ ਪਹਿਲਾ ਹੁਕਮ ਆ ਕਿ ਤੁਸੀਂ ਕਿਸੇ ਵੀ ਚੀਜ਼ ਦੇ ਅੱਗੇ ਨਹੀਂ ਝੁਕਣਾ। ਵੇਖੋ ਭੈਣ ਭਰਾਓ, ਖੁਦਾ ਨੇ ਕਲੀਅਰ ਤੇ ਸਾਫ਼-ਸਾਫ਼ ਦੱਸ ਦਿੱਤਾ ਕਿ ਤੁਸੀਂ ਇਦਾਂ ਨਹੀਂ ਕਰਨਾ। ਵੇਖੋ ਪੰਜ ਵਚਨ ਦੇ ਵਿੱਚ ਲਿਖਿਆ, ਨਾ ਤੂੰ ਉਹਨਾਂ ਦੇ ਅੱਗੇ ਮੱਥਾ ਟੇਕ, ਨਾ ਉਹਨਾਂ ਦੀ ਪੂਜਾ ਕਰ, ਕਿਉਂ ਜੋ ਮੈਂ ਯਹੋਵਾ ਤੇਰਾ ਪਰਮੇਸ਼ਰ ਅਣਖ ਵਾਲਾ ਪਰਮੇਸ਼ਰ ਹਾਂ, ਜਿਹੜਾ ਪੁਰਖਿਆਂ ਦੀ ਬੁਰਾਈ ਨੂੰ ਬੱਚਿਆਂ ਉੱਤੇ ਅਤੇ ਆਪਣੇ ਵੈਰੀਆਂ ਦੀ ਤੀਜੀ ਤੇ ਚੌਥੀ ਪੀੜ੍ਹੀ ਦੇ ਉੱਤੇ ਲਿਆਉਣਾ ਹੈ। ਵੇਖੋ, ਜਿੰਦਾ ਖੁਦਾ ਨੇ ਕਿਹਾ ਕਿ ਨਾ ਤੂੰ ਇਹਨਾਂ ਇਹੋ ਜਿਹੀਆਂ ਚੀਜ਼ਾਂ ਬਣਾਈ ਤੇ ਨਾ ਹੀ ਤੂੰ ਕਿਤੇ ਦੂਸਰੇ ਦੇ ਕੋਲ ਜਾ ਕੇ ਤੇ ਇਹਨਾਂ ਦੇ ਅੱਗੇ ਮੱਥਾ ਟੇਕੀ, ਕਿਉਂਕਿ ਪ੍ਰਭੂ ਨੇ ਕਿਹਾ ਨਾ ਤੂੰ ਇਹਨਾਂ ਦੀ ਪੂਜਾ ਕਰੀ। ਪ੍ਰਭੂ ਨੇ ਕਿਹਾ ਮੈਂ ਯਹੋਵਾ ਤੇਰਾ ਅਣਖ ਵਾਲਾ ਪਰਮੇਸ਼ਰ ਹਾਂ, ਜਿਹੜਾ ਪੁਰਖਿਆਂ ਦੀ ਬੁਰਾਈ ਨੂੰ ਬੱਚਿਆਂ ਦੀ ਪਹਿਲੀ ਨਹੀਂ, ਦੂਜੀ ਨਹੀਂ, ਤੀਜੀ ਨਹੀਂ, ਚੌਥੀ ਪੀੜ੍ਹੀ ਤੱਕ ਲਿਆਉਣਾ, ਜਿਹੜੇ ਲੋਕ ਇਹੋ ਜਿਹਾ ਕੰਮ ਕਰਦੇ ਨੇ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਖੁਦਾ ਨੇ ਕਲੀਅਰ ਤੇ ਸਾਫ਼-ਸਾਫ਼ ਦੱਸ ਦਿੱਤਾ ਕਿ ਮੂਰਤੀ ਪੂਜਾ ਨਹੀਂ ਕਰਨੀ। ਵੇਖੋ ਭੈਣ ਭਰਾਓ, ਜਦੋਂ ਅਸੀਂ ਪ੍ਰਭੂ ਦੇ ਵਚਨ ਨੂੰ ਪੜ੍ਹਦੇ ਹਾਂ, ਅੱਗੇ ਵਚਨ ਦੇ ਵਿੱਚ ਲਿਖਿਆ, ਪਰ ਹਜ਼ਾਰਾਂ ਉੱਤੇ ਜਿਹੜੇ ਮੇਰੇ ਨਾਲ ਪ੍ਰੇਮ ਕਰਦੇ ਨੇ ਉਹਨਾਂ ਦੇ ਉੱਤੇ ਮੈਂ ਕੀ ਕਰਦਾ ਆ? ਦਇਆ ਕਰਦਾ ਆ। ਵੇਖੋ, ਜਿਹੜੇ ਲੋਕ ਮੂਰਤੀ ਪੂਜਾ, ਬੁੱਤ ਪ੍ਰਸਤੀ ਕਰਦੇ ਆ, ਖੁਦਾ ਦਾ ਵਚਨ ਕਹਿੰਦਾ ਕਿ ਉਹਨਾਂ ਦੇ ਉੱਤੇ ਪੀੜ੍ਹੀ ਦਰ ਪੀੜ੍ਹੀ ਖੁਦਾ ਦਾ ਸ਼ਰਾਪ ਰਹਿੰਦਾ ਹੈ। ਪਰ ਜਿਹੜੇ ਉਹਦੇ ਹੁਕਮਾਂ ਨੂੰ ਮੰਨਦੇ ਆ, ਉਹਨਾਂ ਦੇ ਉੱਤੇ ਪੀੜ੍ਹੀ ਦਰ ਪੀੜ੍ਹੀ ਉਹਦੀ ਦਇਆ ਬਣੀ ਰਹਿੰਦੀ ਆ। ਤੇ ਵੇਖੋ ਭੈਣ ਭਰਾਓ, ਧਰਤੀ ਦੇ ਉੱਤੇ ਅਸੀਂ ਰਹਿ ਰਹੇ ਹਾਂ, ਅਸੀਂ ਇੱਕ ਦੂਜੇ ਦੇ, ਆਪਾਂ ਪਿੰਡ ਜਾਂ ਸ਼ਹਿਰ ਦੇ ਵਿੱਚ ਵੀ ਇੱਕ ਦੂਜੇ ਦੇ ਚੈੱਕ ਕਰ ਸਕਦੇ ਹਾਂ ਕਿ ਵਾਕਿਆ ਇਹਨਾਂ ਨੇ ਬੁੱਤ ਪ੍ਰਸਤੀ ਕੀਤੀ ਤੇ ਇਹਨਾਂ ਨਾਲ ਕੀ ਹੋਇਆ, ਅਸੀਂ ਪ੍ਰਭੂ ਦੇ ਹੁਕਮ ਦੇ ਵਿੱਚ ਚੱਲੇ ਤੇ ਸਾਡੇ ਨਾਲ ਕੀ ਹੋਇਆ। ਹਾਲੇਲੂਇਆ। ਕਿਉਂਕਿ ਪ੍ਰਭੂ ਦਾ ਵਚਨ ਕਹਿੰਦਾ ਕਿ ਜਿਹੜੇ ਬੁੱਤ ਪ੍ਰਸਤੀ ਕਰਨਗੇ, ਮੂਰਤੀ ਪੂਜਾ ਕਰਨਗੇ, ਉਹਨਾਂ ਦੇ ਉੱਤੇ ਖੁਦਾ ਦਾ ਕ੍ਰੋਧ ਪੀੜ੍ਹੀ ਦਰ ਪੀੜ੍ਹੀ ਰਵੇਗਾ। ਪਰ ਜਿਹੜੇ ਉਹਦੇ ਹੁਕਮਾਂ ਨੂੰ ਮੰਨਣਗੇ, ਇਹ ਕੰਮ ਨਹੀਂ ਕਰਨਗੇ, ਹਜ਼ਾਰਾਂ ਦੇ ਉੱਤੇ ਖੁਦਾ ਨੇ ਕਿਹਾ ਕਿ ਮੇਰੀ ਦਇਆ ਫਿਰ ਬਣੀ ਰਵੇਗੀ। ਵੇਖੋ ਸੱਤ ਵਚਨ ਦੇ ਵਿੱਚ ਲਿਖਿਆ, ਖੁਦਾ ਨੇ ਕਿਹਾ ਕਿ ਤੂੰ ਮੇਰਾ ਨਾਮ ਵਿਅਰਥ ਨਾ ਲੈ, ਕਿਉਂਕਿ ਅੱਗੇ ਵਚਨ 'ਚ ਲਿਖਿਆ ਕਿਉਂਕਿ ਜਿਹੜਾ ਖੁਦਾ ਦਾ ਨਾਮ ਵਿਅਰਥ ਲਵੇਗਾ, ਯਹੋਵਾ ਉਹਨੂੰ ਫਿਰ ਨਿਰਦੋਸ਼ ਠਹਿਰਾ ਨਿਰਦੋਸ਼ ਨਾ ਠਹਿਰਾਵੇਗਾ। ਹਾਲੇਲੂਇਆ। ਭਾਵ ਕਿ ਖੁਦਾ ਨੇ ਕਿਹਾ ਕਿ ਇਹੋ ਜਿਹੀਆਂ ਚੀਜ਼ਾਂ ਦੇ ਪਿੱਛੇ ਜਾ ਕੇ ਕਿਤੇ ਐਵੇਂ ਵਿਅਰਥ ਨਾ ਕਿਤੇ ਨਾਂ ਲਈਂ। ਵਿਅਰਥ ਨਾ ਲੈਣ ਦਾ ਮਤਲਬ ਕਿ ਆਪਣੀ ਮਰਜ਼ੀ ਦੇ ਨਾਲ ਕੋਈ ਚੀਜ਼ ਘੜ ਕੇ, ਬਣਾ ਕੇ, ਸੂਰਤ ਨੂੰ ਕਾਇਮ ਕਰਕੇ ਤੇ ਉਹਨੂੰ ਕਹਿਣਾ ਕਿ ਇਹ ਕੀ ਆ, ਮੇਰਾ ਰੱਬ ਆ। ਇਹ ਭੈਣ ਭਰਾਓ ਵਿਅਰਥ ਨਾਂ ਆ। ਖੁਦਾ ਦਾ ਵਚਨ ਕਹਿੰਦਾ ਕਿ ਮੇਰਾ ਨਾਮ ਵਿਅਰਥ ਨਹੀਂ ਲੈਣਾ। ਤੇ ਇਸ ਕਰਕੇ ਵੇਖੋ ਭੈਣ ਭਰਾਓ, ਖੁਦਾ ਨੇ ਦੱਸ ਦਿੱਤਾ ਆ ਕਿ ਮੇਰਾ ਨਾਮ ਵਿਅਰਥ ਨਹੀਂ ਲੈਣਾ। ਹਾਲੇਲੂਇਆ। ਵੇਖੋ ਇਹ ਪ੍ਰਭੂ ਨੇ ਕਲੀਅਰ ਸਾਫ਼ ਸਾਫ਼ ਪਹਿਲਾ ਹੁਕਮ ਦੇ ਦਿੱਤਾ ਕਿ ਕੋਈ ਵੀ ਚੀਜ਼ ਨਹੀਂ ਬਣਾਉਣੀ। ਵੇਖੋ ਭੈਣ ਭਰਾਓ, ਕੋਈ ਵੀ ਉਹਦੀ ਸੂਰਤ ਹੈ ਹੀ ਨਹੀਂ ਹੈ। ਵੇਖੋ ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਪੁਰਾਣੇ ਸਮੇਂ ਦੇ ਵਿੱਚ ਆਪਣੇ ਨਬੀਆਂ ਸੰਤਾਂ ਨਾਲ ਗੱਲ ਕੀਤੀ। ਉਹ ਵਚਨ ਦੇ ਵਿੱਚ ਲਿਖਿਆ ਅੰਤ ਵਿੱਚ ਉਹਨੇ ਆਪਣੇ ਪੁੱਤਰ ਦੇ ਦੁਆਰਾ ਇਸ ਧਰਤੀ ਉੱਤੇ ਗੱਲ ਕੀਤੀ। ਤੇ ਵੇਖੋ ਭੈਣ ਭਰਾਓ, ਪੁੱਤਰ ਆਇਆ ਤੇ ਪੁੱਤਰ ਫਿਰ ਸਵਰਗ ਦੇ ਵਿੱਚ ਚਲ ਗਿਆ, ਤੇ ਹੁਣ ਪੁੱਤਰ ਦਾ ਆਤਮਾ ਕਿੱਥੇ ਆ? ਧਰਤੀ ਦੇ ਉੱਤੇ ਆ। ਤੇ ਆਤਮਾ ਦਾ ਵੇਖੋ ਕੋਈ ਰੂਪ ਸਰੂਪ ਨਹੀਂ ਆ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਕੋਈ ਮੂਰਤੀ ਨਹੀਂ ਆ, ਕੋਈ ਸੂਰਤ ਨਹੀਂ ਆ, ਕਿਉਂਕਿ ਪ੍ਰਭੂ ਨੇ ਸਰੀਰ ਲਿਆ ਤੇ ਪ੍ਰਭੂ ਤੇ ਸਵਰਗ ਦੇ ਵਿੱਚ ਚਲ ਗਏ ਆ। ਤੇ ਹੁਣ ਧਰਤੀ ਦੇ ਉੱਤੇ ਕੋਈ ਮੂਰਤੀ ਨਹੀਂ, ਕੋਈ ਸੂਰਤ ਨਹੀਂ। ਹੁਣ ਝੁਕੋ ਤੇ ਦੁਆ ਕਰੋ ਤੇ ਉਹਨੂੰ ਬੁਲਾਓ ਤੇ ਖੁਦਾ ਤੁਹਾਡੇ ਕੋਲੋਂ ਹਾਜ਼ਰ ਹੋ ਜਾਵੇਗਾ। ਹਾਲੇਲੂਇਆ। ਦੇਖੋ ਭੈਣ ਭਰਾਓ, ਪ੍ਰਭੂ ਦੇ ਵਿੱਚ ਚੱਲਣਾ ਇੱਕ ਵਿਸ਼ਵਾਸ ਕਿ ਖੁਦਾ ਮੇਰੇ ਨਾਲ ਆ, ਖੁਦਾ ਸਾਡੇ ਘਰ ਦੇ ਵਿੱਚ ਆ। ਪ੍ਰਭੂ ਨੇ ਕਿਹਾ ਜਿੱਥੇ ਦੋ ਜਾਂ ਤਿੰਨ ਇੱਕ ਮਨ ਹੋਣਗੇ ਤੇ ਮੈਂ ਉੱਥੇ ਹਾਜ਼ਰ ਤੇ ਨਾਜ਼ਰ ਹੋਵਾਂਗਾ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਖੁਦਾ ਆ ਵਿਸ਼ਵਾਸ ਤੇ ਵਿਸ਼ਵਾਸ ਦੇ ਨਾਲ ਚੱਲਣਾ ਹੈ। ਵੇਖੋ ਭੈਣ ਭਰਾਓ, ਮੂਰਤ ਬਣਾ ਕੇ ਤੇ ਬੰਦਾ ਝੱਟ ਯਕੀਨ ਕਰ ਲੂਗਾ ਕਿ ਇਹ ਮੇਰਾ ਰੱਬ ਆ, ਉਹਨੇ ਆਪਣੀ ਸਾਰੀ ਆਸ ਤੇ ਡੋਰ ਉਹਦੇ ਉੱਤੇ ਲਾ ਕੇ ਰੱਖਣੀ ਆ। ਤੇ ਵੇਖੋ ਭੈਣ ਭਰਾਓ, ਸ਼ੈਤਾਨ ਇਹੀ ਤੇ ਇਨਸਾਨ ਕੋਲੋਂ ਕਰਾਉਣਾ ਚਾਹੁੰਦਾ ਹੈ, ਉਹ ਹੀ ਝੁਕਾਉਣਾ ਚਾਹੁੰਦਾ ਆਪਣੇ ਆਪ ਆਪਣੇ ਅੱਗੇ। ਹਾਲੇਲੂਇਆ। ਵੇਖੋ ਭੈਣ ਭਰਾਓ, ਸ਼ੈਤਾਨ ਨੂੰ ਕਿਸੇ ਕੋਲੋਂ ਧਨ ਆ, ਦੌਲਤ ਆ, ਇਹੋ ਜਿਹੀ ਉਹਨੂੰ ਕੋਈ ਪ੍ਰੋਬਲਮ ਨਹੀਂ। ਉਹਨੂੰ ਪ੍ਰੋਬਲਮ ਇਹ ਆ ਕਿ ਜਿਹੜਾ ਇਨਸਾਨ ਰੱਬ ਦੇ ਸਰੂਪ ਦੇ ਉੱਤੇ ਬਣਾਇਆ ਆ, ਸ਼ੈਤਾਨ ਚਾਹੁੰਦਾ ਕਿ ਮੇਰੇ ਅੱਗੇ ਝੁਕੇ, ਖੁਦਾ ਦੇ ਅੱਗੇ ਨਾ ਝੁਕੇ। ਤਾਂ ਇਹ ਪਹਿਲਾ ਹੁਕਮ ਆ। ਪ੍ਰਭੂ ਨੇ ਤਾਂ ਹੀ ਕਹਿਣਾ ਕਿ ਮੈਂ ਅਣਖ ਰੱਖਣ ਵਾਲਾ ਕੀ ਆ? ਖੁਦਾ ਆ। ਕਿਉਂਕਿ ਉਹਨੂੰ ਪਤਾ ਹੈ ਖੁਦਾ ਨੂੰ ਕਿ ਜੇ ਕੋਈ ਚੀਜ਼ ਨਾ ਬਣਾ ਲਈ ਤੇ ਉਹ ਸ਼ੈਤਾਨ ਨੇ ਇਹਨਾਂ ਦੇ ਮਨਾਂ ਦੇ ਵਿੱਚ ਗੱਲ ਪਾਉਣੀ ਆ ਤੇ ਇਹਨਾਂ ਨੇ ਝੁਕਣਾ ਆ ਤੇ ਇਹਨਾਂ ਨੇ ਮੇਰੇ ਕ੍ਰੋਧ ਥੱਲੇ ਆਉਣਾ ਹੈ। ਤੇ ਸ਼ੈਤਾਨ ਚਾਹੁੰਦਾ ਆ ਕਿ ਇਹ ਉਹ ਖੁਦਾ ਦੇ ਹੁਕਮ ਨੂੰ ਤੋੜਨ ਤੇ ਮੇਰੇ ਹੁਕਮ ਨੂੰ ਮੰਨਣ ਤੇ ਇਹ ਨਰਕ ਦੇ ਵਿੱਚ ਜਾਣ।